ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਸੂਜੀ ਅਤੇ ਦਹੀ ਦੀ ਰੈਸਪੀ ਦੱਸਾਂਗੇ ਜਿਹੜੀ ਬਹੁਤ ਹੀ ਕਮਾਲ ਦੀ ਆ। ਚਲੋ ਦੱਸਦੇ ਹਾਂ ਜੀ ਤੁਹਾਨੂੰ ਇਹਦੇ ਵਿੱਚ ਕੀ ਕੁਝ ਚਾਹੀਦਾ ਜੀ। ਸੂਜੀ ਲਈ ਚਾਹੀਦਾ ਜੀ ਪਹਿਲਾਂ ਇੱਕ ਕੱਪ ਪਾਣੀ ਦਾ, ਉਹਦੇ ਵਿੱਚ ਪਾਵਾਂਗੇ ਆਪਾਂ ਥੋੜ੍ਹਾ ਜਿਹਾ ਨਮਕ ਤੇ ਥੋੜ੍ਹਾ ਜਿਹਾ ਚਾਹੀਦਾ ਆਪਾਂ ਨੂੰ ਤੇਲ। ਤੁਸੀਂ ਤੇਲ ਵੀ ਲੈ ਸਕਦੇ ਹੋ ਸਰ੍ਹੋਂ ਦਾ, ਰਿਫਾਈਂਡ ਵੀ ਲੈ ਸਕਦੇ ਹੋ, ਕੁਝ ਵੀ ਚੀਜ਼ ਆ ਜਿਹੜੀ ਘਰੇ ਉਹ ਲੈ ਸਕਦੇ ਹੋ ਤੁਸੀਂ। ਇਹਨੂੰ ਮਿਕਸ ਕਰ ਦਾਂਗੇ ਜੀ। ਤੇ ਹੁਣ ਇਹਦੇ ਵਿੱਚ ਆਪਾਂ ਸੂਜੀ ਨੂੰ ਪਾ ਦੇਵਾਂਗੇ। ਚੰਗੀ ਤਰ੍ਹਾਂ ਸੂਜੀ ਨੂੰ ਮਿਕਸ ਕਰਕੇ ਇਹਨੂੰ ਉਬਾਲ ਭਿਉਂ ਕੇ ਰੱਖ ਦੇਵਾਂਗੇ ਜੀ ਪੰਜ ਦਸ ਮਿੰਟ, ਜਿੰਨਾ ਤੱਕ ਇਹ ਪੂਰੀ ਕਰੜੀ ਨਹੀਂ ਹੁੰਦੀ ਉਨਾ ਟਾਈਮ ਇਹ ਭਿੱਜੀ ਰਹਿਣ ਦਿਓ ਜੀ ਸੂਜੀ ਨੂੰ। ਆਹ ਦੇਖੋ ਜੀ, ਸੂਜੀ ਆਪਣੀ ਭਿੱਜ ਗਈ ਹੈ ਨਮਕ ਵਾਲੇ ਪਾਣੀ ਤੇ ਤੇਲ ਵਾਲੇ ਪਾਣੀ ਦੇ ਵਿੱਚ। ਹੁਣ ਇਹਨੂੰ ਥੋੜ੍ਹਾ ਜਿਹਾ ਨਾ ਮਾਤਰਾ ਦੇ ਵਿੱਚ ਤੇਲ ਲੈਤਾ ਹੋਇਆ ਗਾ, ਉਹਦੇ ਵਿੱਚ ਆਪਾਂ ਭੁੰਨਾਂਗੇ ਸੂਜੀ ਨੂੰ। ਹੁਣ ਸੂਜੀ ਆਪਣੀ ਭੁੱਜ ਗਈ ਹੈ ਜੀ, ਮਾੜੀ ਥੋੜ੍ਹੀ ਜਿਹੀ ਕੱਚੀ ਆ ਹਜੇ। ਇਹ ਫਿਰ ਆਪਾਂ ਇਹਨੂੰ ਠੰਡੀ ਕਰਾਂਗੇ ਜੀ। ਸੂਜੀ ਤਿਆਰ ਹੋ ਗਈ ਜੀ। ਹੁਣ ਆਪਾਂ ਇਹਨੂੰ ਪਲੇਟ 'ਚ ਕੱਢਾਂਗੇ ਠੰਡੀ ਹੋਣ ਲਈ। ਇਹਨੂੰ ਆਪਾਂ ਪੱਖੇ ਦੇ ਹੇਠਾਂ ਰੱਖ ਦਿਆਂਗੇ, ਠੰਡੀ ਹੋ ਜਾਊਗੀ। ਸੂਜੀ ਆਪਣੀ ਠੰਡੀ ਹੋ ਗਈ ਹੈ ਜੀ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਜੀਰਾ ਐਡ ਕਰਾਂਗੇ, ਥੋੜ੍ਹੀ ਜਿਹੀ ਹਲਦੀ ਵੀ ਕਰ ਲਾਂਗੇ ਐਡ। ਸਵਾਦ ਅਨੁਸਾਰ ਮਿਰਚ, ਸਵਾਦ ਅਨੁਸਾਰ ਨਮਕ, ਥੋੜ੍ਹਾ ਜਿਹਾ ਇਹਦੇ ਵਿੱਚ ਪਾਵਾਂ ਆਪਾਂ ਨੇ ਗਰਮ ਮਸਾਲਾ। ਹੁਣ ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਾਂਗੇ ਜੀ। ਥੋੜ੍ਹਾ ਜਿਹਾ ਤੇ ਆਪਾਂ ਹੱਥ 'ਤੇ ਘਿਓ ਲਾ ਕੇ ਇਹਨੂੰ ਵਧੀਆ ਬਣਾ ਲਾਂਗੇ। ਦੇਖੋ ਜੀ, ਆਪਣਾ ਆਟਾ ਹੋ ਗਿਆ ਤਿਆਰ। ਹੁਣ ਆਪਾਂ ਇਹਦੀਆਂ ਹੱਥ ਉੱਪਰੋਂ ਮਾੜਾ ਤੇਲ ਲਾ ਕੇ ਨਿੱਕੀਆਂ ਨਿੱਕੀਆਂ ਬੋਲਾਂ ਜਿਹੀਆਂ ਬਣਾ ਲਾਂਗੇ। ਦੇਖੋ ਜੀ, ਆਪਣੇ ਹੋ ਗਏ ਪੇੜੇ ਤਿਆਰ। ਹੁਣ ਆਪਾਂ ਇਹਦੇ ਵਿੱਚ ਥੋੜ੍ਹੀਆਂ ਛੋਟੀਆਂ ਨਾ ਗਲੀਆਂ ਕਰ ਲਾਂਗੇ ਆਪਾਂ ਉਂਗਲ ਦੀ ਮਦਦ ਨਾਲ, ਇਸ ਤਰ੍ਹਾਂ ਇਸ ਤਰ੍ਹਾਂ। ਆਪਣਾ ਤੇਲ ਵੀ ਤਿਆਰ ਹੋ ਗਿਆ। ਫਿਰ ਇਹਨੂੰ ਆਪਾਂ ਤੇਲ ਦੇ ਵਿੱਚ ਛੱਡਦੇ ਹਾਂ ਜੀ।
ਹੁਣ ਆਪਾਂ ਇਹਨੂੰ ਤੇਲ ਦੇ ਵਿੱਚ ਪਾ ਰਹੇ ਹਾਂ ਜੀ। ਆਹ ਦੇਖੋ ਜੀ, ਆਹ ਦੇਖੋ ਜੀ, ਵਧੀਆ ਬਣਨ ਲੱਗ ਗਏ ਇਹ ਨਮਕੀਨ ਸੂਜੀ ਦਾ ਨਾਸ਼ਤਾ। ਆਹ ਦੇਖੋ ਜੀ, ਬਣ ਕੇ ਹੋ ਗਿਆ ਹੈ ਤਿਆਰ। ਇੱਦਾਂ ਹੌਲੀ ਹੌਲੀ ਸਾਰੇ ਆਪਾਂ ਬਾਹਰ ਕੱਢ ਲੈਣੇ ਆ। ਲੋ ਜੀ, ਸਾਡਾ ਨਾਸ਼ਤਾ ਹੋ ਗਿਆ ਤਿਆਰ। ਜੇ ਸਾਡੀ ਰੈਸਪੀ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਜੀ। ਅਗਲੀ ਵੀਡੀਓ ਵਿੱਚ ਮਿਲਦੇ ਹਾਂ ਜੀ। ਧੰਨਵਾਦ ਜੀ।